ਸਾਰੇ ਗੁਰੂ ਭਗਤਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਪ੍ਰਵਚਨ ਕਰਾਂਗੇ ਉਸ ਬਾਣੀ ਦੀ ਜੋ ਸਾਰੇ ਗ੍ਰੰਥਾਂ ਦਾ ਮੂਲ ਹੈ, ਸਾਰੇ ਰਸਾਂ ਦੀ ਸਰਵੋੱਚ ਧਾਰਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਬਖਸ਼ੀ ਅਮੋਲਕ ਜੋਤ ਜਪੁਜੀ ਸਾਹਿਬ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਮਨੁੱਖਤਾ ਨੂੰ ਸੱਚੇ ਰਾਹ ਦੀ ਪਹਿਚਾਨ ਕਰਾਈ। ਜਪੁਜੀ ਸਾਹਿਬ ਉਹ ਆਕਾਸ਼ਵਾਣੀ ਹੈ ਜੋ ਆਤਮਾ ਨੂੰ ਪਰਮਾਤਮਾ ਨਾਲ ਜੋੜਦੀ ਹੈ ਤੇ ਹਨੇਰੇ ਵਿੱਚ ਡੁੱਬੇ ਜੀਵਨ ਨੂੰ ਅਨੰਤ ਰੌਸ਼ਨੀ ਪ੍ਰਦਾਨ ਕਰਦੀ ਹੈ। ਜਪੁਜੀ ਸਾਹਿਬ ਦਾ ਆਰੰਭ ਮੂਲ ਮੰਤਰ ਨਾਲ ਹੁੰਦਾ ਹੈ, ਜੋ ਆਪੇ ਵਿੱਚ ਸ੍ਰਿਸ਼ਟੀ ਦਾ ਸਰਵੋੱਚ ਸੂਤਰ ਹੈ। ਉਸ ਤੋਂ ਬਾਅਦ 38 ਪੌੜੀਆਂ, ਜਿਵੇਂ ਆਤਮਾ ਦੀਆਂ ਸੀੜ੍ਹੀਆਂ, ਜੋ ਮਨੁੱਖ ਨੂੰ ਧੀਰੇ ਧੀਰੇ ਪਰਮਾਤਮਾ ਦੀ ਦਰਗਾਹ ਤੱਕ ਲੈ ਜਾਂਦੀਆਂ ਹਨ, ਅਤੇ ਅੰਤ ਵਿੱਚ ਸ਼ਲੋਕ, ਜੋ ਜੀਵਨ ਦੀ ਅੰਤਿਮ ਸੱਚਾਈ ਨੂੰ ਦਰਸਾਉਂਦਾ ਹੈ। ਇਹ ਬਾਣੀ ਅੰਮ੍ਰਿਤ ਵੇਲੇ ਦੀ ਸ਼ੁੱਧ ਹਵਾ ਵਿੱਚ ਪ੍ਰਕਾਸ਼ਮਾਨ ਜੋਤ ਦੇ ਨਾਲ ਜਪੀ ਜਾਂਦੀ ਹੈ। ਇਸ ਦੇ ਅੱਖਰ ਇੱਕ ਓੰਕਾਰ, ਸਤਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ ਮਨੁੱਖ ਨੂੰ ਸੱਚੇ ਪ੍ਰਭੂ ਦੀ ਸਰਵ ਵਿਆਪਕਤਾ ਦਾ ਅਹਿਸਾਸ ਕਰਾਉਂਦੇ ਹਨ। ਜਪੁਜੀ ਸਾਹਿਬ ਦੀਆਂ ਪੌੜੀਆਂ ਮਨੁੱਖੀ ਜੀਵਨ ਲਈ ਸਰਵੋੱਚ ਮਾਰਗ ਦਰਸ਼ਨ ਹਨ। ਇਹ ਸਿਖਾਉਂਦੀਆਂ ਹਨ ਕਿ ਨਾਮ ਹੀ ਉਹ ਖੁਰਾਕ ਹੈ ਜੋ ਰੂਹ ਨੂੰ ਆਨੰਦ ਬਖਸ਼ਦੀ ਹੈ। ਮਨੁੱਖੀ ਜਨਮ ਦਾ ਉਦੇਸ਼ ਹੈ ਸ੍ਰਿਸ਼ਟੀ ਦੇ ਮਾਲਕ ਨਾਲ ਮਿਲਾਪ, ਸਿਮਰਨ, ਸੇਵਾ ਅਤੇ ਸੱਚੀ ਕਮਾਈ। ਇਹ ਮੁਕਤੀ ਦੇ ਦਰਵਾਜ਼ੇ ਖੋਲ੍ਹਦੇ ਹਨ। ਇਹ ਸਾਰੀਆਂ ਸਿੱਖਿਆਵਾਂ ਸਾਨੂੰ ਜਪੁਜੀ ਸਾਹਿਬ ਦੀਆਂ ਪੌੜੀਆਂ ਪੜ੍ਹਨ ਤੇ ਮਿਲਦੀਆਂ ਹਨ। ਇਹ ਬਾਣੀ ਸਿਰਫ ਪੜ੍ਹਨ ਯੋਗ ਗ੍ਰੰਥ ਨਹੀਂ, ਸਗੋਂ ਜੀਵਨ ਦੀ ਜੀਵੰਤ ਕਲਾ ਹੈ। ਹਰ ਪੌੜੀ, ਹਰ ਅੱਖਰ ਮਨੁੱਖ ਨੂੰ ਪ੍ਰਭੂ ਦੀ ਰਜ਼ਾ ਵਿੱਚ ਲੀਨ ਹੋਣ ਦਾ ਰਸਤਾ ਦਿਖਾਉਂਦਾ ਹੈ। ਆਓ ਅਰਦਾਸ ਕਰੀਏ, ਸਾਡੀ ਜ਼ਿੰਦਗੀ ਸਦਾ ਜਪੁਜੀ ਸਾਹਿਬ ਦੀ ਰੋਸ਼ਨੀ ਵਿੱਚ ਤੁਰੇ ਤੇ ਸਾਡੀ ਰੂਹ ਸਦਾ ਨਾਮ ਦੇ ਅੰਮ੍ਰਿਤ ਨਾਲ ਤ੍ਰਿਪਤ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁੱਖ ਵੀ
ਜਪੁਜੀ ਸਾਹਿਬ ਦੇ ਪਾਠ ਨਾਲ ਆਤਮਾ ਪਵਿੱਤਰ ਹੋ ਜਾਂਦੀ ਏ ਤੇ ਸਾਨੂੰ ਇਹ ਅਹਿਸਾਸ ਹੁੰਦਾ ਏ ਕਿ ਜੀਵਨ ਦੀ ਇਹ ਜਿਤਨੇ ਵੀ ਭੌਤਿਕ ਵਸਤੂਆਂ ਹਨ, ਇਹ ਸਿਰਫ ਇੱਕ ਛਲਾਵਾ ਹਨ। ਅਸਲੀ ਮੁਕਤੀ ਸਾਨੂੰ ਵਾਹਿਗੁਰੂ ਦੇ ਨਾਲ ਜੁੜਨ ਤੇ ਹੀ ਮਿਲੇਗੀ ਤੇ ਵਾਹਿਗੁਰੂ ਤੱਕ ਪਹੁੰਚਣ ਦਾ ਰਸਤਾ ਜਪੁਜੀ ਸਾਹਿਬ ਹੈ। ਇਸ ਲਈ ਭਗਤ ਜਨੋ, ਤੁਸੀਂ ਇੱਕ ਨਿਯਮ ਬਣਾ ਲਓ ਕਿ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਦਾ ਪਾਠ ਕਰਨਾ ਹੈ। ਵਾਹਿਗੁਰੂ ਹੀ ਤਾਰਨਹਾਰ ਹੈ। ਨਾਨਕ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭੈਣੋ ਤੇ ਵੀਰੋ, ਜੇ ਇਸ ਵੀਡੀਓ ਨੇ ਤੁਹਾਡੀ ਰੂਹ ਨੂੰ ਛੂਹ ਲਿਆ ਹੋਵੇ ਤੇ ਤੁਹਾਨੂੰ ਐਸਾ ਰਸਤਾ ਦਿਸ ਗਿਆ ਹੋਵੇ ਜਿਸ ਤੇ ਚੱਲ ਕੇ ਤੁਸੀਂ ਵਾਹਿਗੁਰੂ ਨੂੰ ਪ੍ਰਾਪਤ ਕਰ ਸਕਦੇ ਹੋ, ਤਾਂ ਕਿਰਪਾ ਕਰਕੇ ਮੇਰੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੇ ਇਸ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਾਲ ਇਹ ਗੁਰੂ ਦੀ ਬਾਣੀ ਲੱਖਾਂ ਕਰੋੜਾਂ ਲੋਕਾਂ ਤੱਕ ਪਹੁੰਚੇਗੀ ਤੇ ਉਹਨਾਂ ਦਾ ਵੀ ਉੱਧਾਰ ਹੋਵੇਗਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਜੈ ਹੋ।